ਬਾਪ ਆਪਣੇ ਬੱਚਿਆਂ ਲਈ ਬਹੁਤ ਮਿਹਨਤ ਕਰਦਾ ਹੈ। ਮਾਂ ਪਿਓ ਦਾ ਦੇਣ ਬੰਦਾ ਸਾਰੀ ਉਮਰ ਨਹੀਂ ਦੇ ਸਕਦਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਬਜ਼ੁਰਗ ਨੂੰ, ਜੋ ਦੇਖੋ ਛਿਆਲੀ ਡਿਗਰੀ ਗਰਮੀ ਵਿੱਚ ਸਖਤ ਮਿਹਨਤ ਕਰ ਰਿਹਾ ਹੈ। ਸਲਾਮ ਹੈ ਬਾਪ ਨੂੰ। ਫਿਰ ਵੀ ਬੱਚੇ ਕਹਿਣਗੇ ਮਾਂ-ਬਾਪ ਨੇ ਕੀ ਕੀਤਾ ਸਾਡੇ ਲਈ। ਮਾਂ-ਬਾਪ ਦੀ ਕਦਰ ਮਰਨ ਮਗਰੋਂ ਪੈਂਦੀ ਹੈ, ਜਾਂ ਜਦੋਂ ਸਾਡੇ ਬੱਚੇ ਸਾਡੀ ਬੇਕਦਰੀ ਕਰਦੇ ਆ, ਉਦੋਂ ਅਸੀਂ ਆਪਣੇ ਮਾਪਿਆਂ ਦੀ ਜਗ੍ਹਾ 'ਤੇ ਖੜ੍ਹੇ ਹੁੰਦੇ ਹਾਂ। ਉਹਨਾਂ ਦਾ ਦਰਦ ਉਦੋਂ ਸਾਨੂੰ ਮਹਿਸੂਸ ਹੁੰਦਾ ਹੈ, ਪਰ ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਮਾਂ ਪਿਓ ਦੇ ਜਾਣ ਤੋਂ ਬਾਅਦ ਕੋਈ ਨਹੀਂ ਕਹਿੰਦਾ ਕਿ ਪੁੱਤ ਕੀ ਹੋਇਆ, ਮੈਨੂੰ ਦੱਸ ਕੀ ਚਾਹੀਦਾ ਤੈਨੂੰ। ਇਸ ਲਈ ਮਾਂ-ਬਾਪ ਦੀ ਕਦਰ ਕਰਿਆ ਕਰੋ। ਬਾਪ ਤੇ ਧੀ ਦਾ ਰਿਸ਼ਤਾ ਬੜਾ ਹੀ ਅਨਮੋਲ ਹੁੰਦਾ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਬਾਪ ਆਪਣੀ ਧੀ ਦਾ ਜਨਮ ਦਿਨ ਮਨਾ ਰਿਹਾ ਹੈ। ਜਦੋਂ ਬਾਪ ਕੰਮ ਤੋਂ ਘਰ ਵਾਪਸ ਆਉਂਦਾ ਹੈ ਤਾਂ ਧੀ ਨੂੰ ਦੇਖ ਕੇ ਸਾਰਾ ਥਕੇਵਾਂ ਲਹਿ ਜਾਂਦਾ ਹੈ। ਧੀ ਵੀ ਬਾਪ ਨੂੰ ਹੀ ਉਡੀਕਦੀ ਰਹਿੰਦੀ ਹੈ ਤੇ ਜਦੋਂ ਬਾਪ ਨੂੰ ਦੇਖ ਲੈਂਦੀ ਹੈ ਤਾਂ ਧੀ ਵੀ ਬਾਪ ਨੂੰ ਜੱਫੀ ਪਾ ਲੈਂਦੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।